ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਅੱਜ ਵੀਡੀਓ ਸ਼ੁਰੂ ਕਰਦੇ ਹਾਂ। ਬਾਣੀ ਚੱਲਿਆ ਸਕੂਲ। ਇੱਧਰ ਕਰੋ ਪੁੱਤ, ਦਿਖਾਓ ਝੰਡਾ ਦਿਖਾਓ। Very good. ਤੇ ਆਪਣਾ ਆਹ ਵੀ ਦਿਖਾਓ ਜਿਹੜਾ ਮੂੰਹ 'ਚ ਪਾਇਆ ਹੋਇਆ। ਹਾਂ, ਮੈਂ ਭੂਜੀ ਦਿਖਾਉਂਗੀ, ਵੀਡੀਓ ਬਣਾਈ ਸੀ ਮੈਂ ਬਾਣੀ ਦੀ, ਹੈ ਨਾ। ਕੀ ਅੱਜ ਤੁਹਾਡੇ 15 ਅਗਸਤ ਦਾ ਪ੍ਰੋਗਰਾਮ ਹੈ ਨਾ?
ਮੰਮਾ, ਇੱਥੇ
ਸਕੂਲ ਹੈ।
ਇੱਥੇ ਖੜ, ਫੋਟੋ ਖਿੱਚਾਂ, ਪਾਪਾ ਨੂੰ ਸੈਂਡ ਕਰਨੀ। ਪੱਕਾ ਸੈਂਡਲ ਠੀਕ ਨੇ? ਆਹ ਚੀਜ਼ ਤਾਂ ਨਹੀਂ ਨੁੱਕਰ ਚੁੱਭਦੀ ਆਹ ਵਾਲੀ? ਨਾ। ਚੱਲ ਫਿਰ ਆ ਜਾ। ਆ ਜਾ, ਜਲਦੀ ਕਰ। ਰੇਸ ਦੇਖ ਲਾ, ਇਹ ਨਹੀਂ ਦੇਣੀ ਹੁੰਦੀ ਹੈਗੀ। ਚਲੋ।
ਬਾਏ ਕਰੋ।
ਬਾਏ ਕਰ।
ਬਾਏ ਕਰੋ।
ਅੱਜ ਸਾਉਣ ਚ ਪਾਉਣ ਲੱਗ ਗਏ ਭਾਈ ਤੁਸੀਂ ਹੁਣ। ਮੈਂ ਕਿਹਾ ਹਾੜ ਚ ਪਾਈਦਾ, ਸਾਉਣ ਚ ਖਰਾਬ ਹੋ ਜਾਂਦਾ। ਅਸੀਂ ਤਾਂ ਹਾੜ ਹਾੜ ਚ ਪਾਉਂਦੇ ਹੁੰਦੇ, ਜੇਠ ਹਾੜ ਚ।
ਅੱਛਾ।
ਹਾਂ, ਮੈਂ ਵੀ ਪਹਿਲਾਂ ਪਾ ਲਿਆ। ਸਾਡਾ 5-6
ਸਾਨੂੰ ਤਾਂ ਪਹਿਲਾਂ ਸਮਰਾਲੇ ਅੰਬੇ ਨਹੀਂ ਮਿਲੇ।
ਅੱਛਾ ਜੀ। ਸਾਡਾ 5-6
ਕਿੰਨੇ ਆਉਂਦੇ ਨੇ ਵੇਚਣ?
ਅੱਜ ਘੱਟੇ ਆਏ।
ਨੌ ਤਿੰਨ ਕਿਹਾ
ਉਹ ਵਾਪਰ ਕਿਹਾ ਸੀ, ਕਹਿੰਦਾ ਇੰਨੇ ਇੰਨੇ ਕੰਮ ਨੇ, ਕਹਿੰਦੇ ਬੇਕਾਰ ਦੇ ਮੈਨੂੰ ਲੈ ਕੇ ਗਏ।
ਅੱਛਾ, ਮੈਂ ਵੀ ਚਲੋ ਕੱਟ ਕੇ ਦੇਣਾ ਜੀ।
ਆਹ ਤਾਂ ਬਹੁਤ ਸੋਹਣੀ ਸੀ। ਇੱਧਰ ਸਾਡੀ ਖੀਰ ਧਰੀ ਹੋਈ ਹੈ ਜੀ। ਅੱਜ ਆਪਾਂ ਬਣਾਵਾਂਗੇ ਖੀਰ ਪੂੜੇ। ਸਵੇਰ ਦਾ ਟਾਈਮ ਆ ਜੀ, 9 ਵੱਜ ਗਏ। ਹੁਣ ਅਸੀਂ ਥੋੜ੍ਹੇ ਜਿਹਾ ਲੇਟ ਹੀ ਖਾਵਾਂਗੇ ਖੀਰ ਬਣਾ ਕੇ। ਅੱਜ ਅਸੀਂ ਰੋਟੀ ਨਹੀਂ ਬਣਾਉਣੀ ਜੀ, ਖੀਰ ਪੂੜੇ ਹੀ ਖਾਵਾਂਗੇ। ਅੱਜ ਹੈਗਾ ਜੀ 15 ਅਗਸਤ ਤੇ ਅਸੀਂ ਕੱਲ੍ਹ ਨੂੰ ਸਾਉਣ ਨੇ ਚੜ੍ਹ ਜਾਣਾ। ਪੂੜੇ ਅਸੀਂ ਬਣਾਏ ਨਹੀਂ ਐਤਕੀ, ਬਸ ਤੀਆਂ 'ਚ ਖਾ ਲਏ ਇੱਕ ਦੋ ਵਾਰ, ਤਾਂ ਕਰਕੇ ਘਰੇ ਬਣਾਏ ਹੁਣ। ਅਸੀਂ ਕਿਹਾ ਵੀ ਬਣਾ ਲਈਏ। ਸਾਉਣ ਜੇ ਕਹਿੰਦੇ ਹੁੰਦੇ ਨੇ ਵੀ ਸਾਉਣ 'ਚ ਜਿਹਨੇ ਪੂੜੇ ਨਾ ਖਾਧੇ, ਉਹ ਕਾਹਦਾ ਜੱਗ 'ਤੇ ਆਇਆ। ਤੇ ਹੁਣ ਅਸੀਂ ਕਿਹਾ ਅੱਜ ਕੱਲ੍ਹ ਨੂੰ ਸਾਉਣ ਨੇ ਦੂਜਾ ਸੰਗਰਾਂਦ ਆ ਕੱਲ੍ਹ ਨੂੰ, ਅੱਜ ਦਾ ਸਾਉਣ ਦਾ ਪਿਛਲਾ ਦਿਨ ਆ। ਤੇ ਅੱਜ ਅਸੀਂ ਫਿਰ ਕਿਹਾ ਵੀ ਚੱਲ ਪੂੜੇ ਬਣਾਉਂਦੇ ਹਾਂ, ਖੀਰ ਧਰੀ ਆ। ਤੇ ਆਹ ਆਪਾਂ ਨੇ ਆਟਾ ਲੈ ਲਿਆ ਤੇ ਆਹ ਆਪਾਂ ਨੇ ਭਿਉਂਤੀ ਹੋਈ ਆ ਸ਼ੱਕਰ। ਤੇ ਫਿਰ ਆਪਾਂ ਇਹਨਾਂ ਨੂੰ ਤੁਹਾਨੂੰ ਚੁੱਲ੍ਹੇ 'ਤੇ ਬਣਾਵਾਂਗੇ ਪੂੜੇ। ਮਿਲਦੇ ਆ ਜੀ, ਪੂੜੇ ਬਣਾਉਣੇ ਆਪਾਂ ਚੁੱਲ੍ਹੇ 'ਤੇ। ਆਹ ਆਪਾਂ ਇਲਾਇਚੀਆਂ ਕੁੱਟ ਕੇ ਇਲਾਇਚੀਆਂ ਕੁੱਟ ਕੇ ਆ ਇਲਾਇਚੀਆਂ ਪਾਊਡਰ ਪਾ ਦਿੰਦੇ ਹਾਂ, ਵਧੀਆ ਟੇਸਟ ਆਊਗਾ ਇਲਾਇਚੀ ਦਾ।
ਠੱਲ ਵੀ ਇਹ।
ਚੱਲ ਗਿਆ ਤਾਂ ਕਿੱਥੇ ਆ ਚਮਚਾ? ਆਹ ਪਿੱਛੇ ਇੱਧਰਲੇ ਪਾਸੇ ਖਾਲੀ
ਲੈ।
ਅੱਜ ਤਾਂ ਤੈਂ ਠੀਕ ਕਰਨੀ ਆ ਲੈ ਮੂਹਰੇ ਹੁੰਦੀ।
ਛੋਟੇ ਪਕਾ, ਬੜਾ ਹੈ ਤਾਂ ਹੀ ਪਾਟ ਗਿਆ।
ਨਹੀਂ ਆ। ਅੱਜ ਆਪਾਂ ਬਣਾਉਣੇ ਆ ਜੀ ਚੁੱਲ੍ਹੇ 'ਤੇ ਪੂੜੇ, ਖਿਲਾਉਣੇ ਤੁਹਾਨੂੰ। ਇੱਕ ਇੱਕ ਦਿਨ ਰਹਿ ਗਿਆ ਜੇ ਲਾਸਟ ਸਾਉਣ ਆਸ ਕੇ ਸਾਉਣ 'ਚ ਅਸੀਂ ਪੂੜੇ ਬਣਾਏ ਨਹੀਂ ਹੈਗੇ, ਅਸੀਂ ਵੀ ਬਣਾ ਲਈਏ ਅਤੇ ਸਾਨੂੰ ਇਹ ਨਾ ਰਹੇ ਵੀ ਅਸੀਂ ਸਾਉਣ 'ਚ ਪੂੜੇ ਬਣਾਏ ਨਹੀਂ ਹੈਗੇ। ਅੱਗੇ ਮਾਲ ਪੂੜੇ ਬਣਾਉਂਦੇ ਸੀ, ਹੁਣ ਮਾਲ ਪੂੜੇ ਤੋਂ ਬਣਾ ਤਵੀ ਥੋੜ੍ਹਾ ਉਹ 'ਚ ਵਿੱਚ ਤਲਦੇ ਹੁੰਦੇ ਨੇ ਉਹਦੇ ਵਾਂਗੂ ਲੋਹਣੇ 'ਚ, ਜਿਵੇਂ ਕੜਾਹੀ 'ਚ ਤਲਦੇ ਹੁੰਦੇ ਨੇ ਭੈਣ।
ਤਵੀ ਚਾਹੀਦੀ ਹੈ। ਕੀ? ਤਵੀ 'ਚ ਹੁੰਦੇ ਨੇ, ਜਲੇਬੀਆਂ ਪਕਾਈਆਂ ਨੇ, ਉੱਕਣ ਪਕਾਈ ਹੈ।
ਹਾਂ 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 ਹਾਂ, ਜਲੇਬੀਆਂ ਵਾਲੀ ਜਿਵੇਂ ਫਿਰ ਉਹ ਹੁੰਦੀ ਆ।
ਹੋਰ ਤਾਂ ਭੈਣੇ, ਸਾਡੇ ਦਾ ਸਮਾਨ ਤਾਂ ਪੱਤਣ ਦਾ ਉਹਨਾਂ ਦਾ ਕਿਸੇ ਕੋਲ ਹੋਣਾ ਵੀ ਨਹੀਂ ਸੀ ਜਿੰਨਾ ਮੇਰੇ ਪਿਓ ਕੋਲ ਸੀ। ਸਭ ਪਤਾ ਹੈ। ਪਤਲੇ ਪਕਾਣਾ, ਛੋਟੇ ਪਕਾ, ਬੜਾ ਹੈ ਤਾਂ ਅੱਧੀ ਅੱਧੀ ਕੌਲੀ ਦਾ ਬਣਾ। ਬਸ ਬਸ ਬਸ, ਇੰਨਾ ਨਾ ਪਾ, ਤਾਂ ਹੀ ਨਹੀਂ ਫਿਰ ਹੁਣ ਥੋੜੇ ਦੇ ਲਾ ਸੋਹਣਾ ਉਹ ਤੇ ਬਣੇ ਹੋਏ।
ਉਹਨੇ ਗੈਸ ਤੇ ਬਣਾਏ।
ਪਹਿਲਾਂ ਕਿੰਨੀਆਂ ਹੈ ਰੱਜੀ ਇਹੋ ਜਿਹੇ ਮੈਂ ਜਿਹੜੇ ਨਾ ਆਦਮੀ ਉਹਨਾਂ ਨੂੰ ਮੌਜ ਹੈ।
ਹਾਂ।
ਪਹਿਲਾਂ ਕਿੰਨੀ ਬਾਨੀ ਕਾਰ ਹੈ, ਕਿੰਨਾ ਕੁਛ ਬਣਾਉਂਦੀ ਆ।
ਦੇਖ ਲਾ ਸਾਰਾ ਘਰ ਦਾ ਕੰਮ ਵੀ ਕਰਦੀ ਆ।
ਇਹੋ ਜਿਹੀ।
ਹਾਂਜੀ, ਪੂੜੇ ਬਣ ਕੇ ਤਿਆਰ ਨੇ ਜੀ, ਸਾਡੀ ਪਲੇਟ ਤਿਆਰ ਆ, ਖੀਰ ਬਣ ਗਈ, ਪੂੜੇ ਬਣ ਗਏ। ਛਕੋ ਜੀ, ਦੇਖੋ ਕਿੱਦਾਂ ਦੇ ਬਣੇ ਨੇ। ਆ ਲਓ, ਦੱਸਿਓ ਖਾ ਕੇ ਵਧੀਆ ਬਣੇ ਨੇ ਜੀ। ਮਿੱਠਾ ਕਿਵੇਂ ਆ ਖੀਰ 'ਚ ਨਾਲੇ ਪੂੜਿਆਂ 'ਚ। ਚਲੋ ਹੁਣ ਅਸੀਂ ਸਾਰੇ ਖਾ ਲਈਏ ਜੀ, ਤੁਸੀਂ ਵੀ ਖਾਓ, ਤੁਸੀਂ ਵੀ ਆਨੰਦ ਮਾਣੋ ਪੂੜਿਆਂ ਦਾ ਔਰ ਖੀਰ ਦਾ।
ਠੀਕ ਹੈ ਮੈਂ ਤਾਂ।
ਠੀਕ ਆ, ਚਲੋ ਠੀਕ ਆ ਜੀ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਹਾਂਜੀ, ਆਪਣੇ 500 ਸਬਸਕ੍ਰਾਈਬ ਹੋ ਗਏ ਜੀ ਤੇ ਉੱਪਰ ਚੱਲ ਰਹੇ ਨੇ। ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਜਦੋਂ 500 ਸਬਸਕ੍ਰਾਈਬਰ ਹੋ ਜਾਣਗੇ ਤੇ ਆਪਾਂ ਤੇ ਤਿੰਨ ਗਿਫਟ ਕੱਢਾਂਗੇ ਜੀ। ਆਪਾਂ ਉਹ ਵੀ ਅਗਲੀ ਵੀਡੀਓ 'ਚ ਗਿਫਟ ਕੱਢਾਂਗੇ ਤਿੰਨ। ਦੇਖੋ ਕਿਹਦਾ ਕਿਹਦਾ ਨਾਂ ਲੱਕੀ ਡਰਾਅ ਨਿਕਲਦਾ ਜੀ। ਜਿਨ੍ਹਾਂ ਨੇ ਨਹੀਂ ਨੰਬਰ ਭੇਜੇ ਜੀ, ਉਹ ਵੀ ਆਪਣਾ ਜ਼ਰੂਰ ਨੰਬਰ ਭੇਜ ਦਿਓ। ਤੇ ਮੈਂ ਵੀ ਆਪਣੇ ਸਾਰਿਆਂ ਦੀਆਂ ਪਰਚੀਆਂ, ਬਹੁਤ ਭੈਣਾਂ ਦੇ ਆਏ ਨਹੀਂ ਨੰਬਰ, ਤੇ ਮੈਂ ਆਪਣੇ ਉਹਨਾਂ ਦੀਆਂ ਪਰਚੀਆਂ ਬਣਾ ਲਾਂ ਤੇ ਵਿੱਚ ਪਾ ਦਾਂਗੀ ਉਹਨਾਂ ਦੀਆਂ ਪਰਚੀਆਂ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਇੰਨੀ ਸਪੋਰਟ ਦਿੱਤੀ ਆ ਜੀ, ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਉਹਨਾਂ ਦਾ ਜੀ। ਤੇ ਅੱਗੇ ਵੀ ਸਪੋਰਟ ਇਸ ਤਰ੍ਹਾਂ ਹੀ ਦਿੰਦੇ ਰਹੋ। ਤੇ ਜੇ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਜੀ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।